ਬੇਰੀ ਸਾਹਿਬ, ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਇੱਕ ਫੋਟੋ ਜਿਹੜੀ ਆਪੱਤੀਜਨਕ ਵਾਇਰਲ ਹੋ ਰਹੀ ਹੈ, ਉਸ ਫੋਟੋ ਦੇ ਬਾਅਦ ਜਿਹੜਾ ਵਿਪਕਸ਼ ਉਂਗਲੀਆਂ ਚੱਕ ਰਿਹਾ ਹੈ, ਉਹ ਕਹਿ ਰਹੇ ਕਿ ਇਸ ਤਰ੍ਹਾਂ ਦੀ ਫੋਟੋ ਵਾਇਰਲ ਹੋਣ ਤੋਂ ਪਤਾ ਲੱਗਦਾ ਹੈ ਕਿ ਚਰਨਜੀਤ ਸਿੰਘ ਚੰਨੀ ਦਾ ਕਰੈਕਟਰ ਕੀ ਹੈ।
ਦੇਖੋ, ਚਰਨਜੀਤ ਸਿੰਘ ਚੰਨੀ ਵਾਲਿਆਂ ਦਾ ਸਾਰਿਆਂ ਨੂੰ ਕਰੈਕਟਰ ਦੇ ਬਾਰੇ ਪਤਾ ਹੈ। ਉਹ ਮੁੱਖ ਮੰਤਰੀ ਰਹੇ ਆ ਪੰਜਾਬ ਦੇ, ਮੰਤਰੀ ਵੀ ਰਹੇ ਔਰ ਜਿਸ ਤਰੀਕੇ ਦੇ ਉਹਨਾਂ ਨੇ ਕੰਮ ਕੀਤੇ ਆ, ਅੱਜ ਲੋਕ ਯਾਦ ਕਰ ਰਹੇ ਆ। ਜਿੱਥੇ ਵੀ ਜਾਂਦੇ ਆ, ਲੋਕ ਉਹਨਾਂ ਦੀ ਸਰਾਹਨਾ ਕਰਦੇ ਆ। ਚਾਹੇ ਅਸੀਂ ਅੱਜ ਬਿਜਲੀ ਦੇ ਬਿੱਲ ਦੀ ਗੱਲ ਕਰ ਲਈਏ, ਤਿੰਨ ਰੁਪਏ ਯੂਨਿਟ ਸਾਰੀਆਂ ਕਲਾਸ ਦਾ ਉਹਨਾਂ ਨੇ ਘਟਾਇਆ ਸੀ, ਪਿਛਲਾ ਬਕਾਇਆ ਸਾਰਾ ਮਾਫ ਕੀਤਾ ਸੀ। ਪਾਣੀ ਦੀ ਗੱਲ ਕਰ ਲਈਏ, ਪਿਛਲੇ ਸਾਰੇ ਪੈਸੇ ਮਾਫ ਕੀਤੇ ਸੀ, ਅੱਗੋਂ ਪੰਜਾਹ ਰੁਪਏ ਪਰ ਮੰਥ ਉਹਨੇ ਲਗਾਏ ਸੀ। ਜੇ ਆਪਾਂ ਕਿਸੇ ਦੀ ਸਰਵਿਸ ਦੀ ਗੱਲ ਕਰ ਲਈਏ, ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਉਹਨਾਂ ਨੇ ਜਿਹੜੇ ਸਰਵਿਸ ਕਰਦੇ ਸੀਗੇ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ, ਪੈਨਸ਼ਨਾਂ ਦੇ ਵਿੱਚ ਫਰਕ ਪਿਆ ਸੀਗਾ। ਔਰ ਕਿਸੇ ਦੇ ਇਹੋ ਜਿਹਾ ਮੰਦਭਾਗਾ ਲਾਣਾ ਓਬਜੈਕਸ਼ਨ ਕਿ ਕਿਸੇ ਲੜਕੀ ਦੇ ਨਾਲ ਫੋਟੋ, ਸਾਡੀਆਂ ਭੈਣਾਂ ਮਾਤਾਵਾਂ ਹਰ ਜਗ੍ਹਾ ਤੇ ਸਾਨੂੰ ਮਿਲਦੀਆਂ। ਕੋਈ ਇਹੋ ਜਿਹੀ ਜਿਹੜੀ ਅਸੀਂ ਵੀ ਦੇਖੀ, ਉਹ ਸਨੈਪ ਜਿਹੜੀ ਉਹਨਾਂ ਨੇ ਲਾਈ ਹੈ, ਕੋਈ ਵੀ ਉਹਦੇ ਵਿੱਚ ਇਹੋ ਜਿਹੀ ਗੱਲ ਨਹੀਂ। ਸਾਨੂੰ ਸਾਡੀ ਭੈਣ ਮਿਲਦੀ ਸਾਡੀ, ਜਦੋਂ ਅਸੀਂ ਕਿਤੇ ਮੀਟਿੰਗ ਤੇ ਜਾਂਦੇ ਹਾਂ, ਕੋਈ ਨਾ ਕੋਈ ਲੇਡੀ ਮਿਲੇ, ਮਾਂ ਮਿਲੇ, ਅਸੀਂ ਉਹਨਾਂ ਦੇ ਪੈਰੀ ਹੱਥ ਲਾਉਂਦੇ ਹਾਂ। ਇਹ ਜਿਹੜਾ ਕੋਈ ਐਲੀਗੇਸ਼ਨ ਲਾਇਆ, ਬਿਲਕੁਲ ਗਲਤ ਲਾਇਆ।
ਅਹ ਜਿੱਥੇ ਇਹ ਪੋਸਟਰ ਲੱਗੇ ਨੇ, ਉਹ ਸਸਪੈਂਡ ਕੀਤੇ ਵਿਧਾਇਕ ਨੇ ਵਿਕਰਮ ਚੌਧਰੀ, ਉਹਨਾਂ ਦੇ ਹਲਕੇ ਵਿੱਚ ਲੱਗੇ ਸੀਗੇ ਪੋਸਟਰ, ਤੇ ਤੋਂ ਸਾਫ਼ ਨਜ਼ਰ ਆ ਰਿਹਾ ਉਹਨਾਂ ਦਾ ਵਿਰੋਧ ਜਿਹੜਾ ਲਗਾਤਾਰ ਹੋ ਰਿਹਾ ਵਾ।
ਮੈਂ ਮੀਡੀਆ ਰਾਹੀਂ, ਤੁਹਾਡੇ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੋਸਟਰ ਲੱਗਾ ਹੀ ਕੋਈ ਨਹੀਂ। ਸਿਰਫ ਉਹਨਾਂ ਨੇ ਆਪਣੇ ਦਫ਼ਤਰ ਦੇ ਬਾਹਰ, ਵਿਕਰਮਜੀਤ ਸਿੰਘ ਚੌਧਰੀ ਵਰਾਂ ਨੇ ਆਪਣੇ ਦਫ਼ਤਰ ਦੇ ਬਾਹਰ ਦੋ ਪੋਸਟਰ ਲਾ ਕੇ ਫੋਟੋ ਖਿਚਾ ਕੇ ਤੇ ਭੇਜਤੀ। ਔਰ ਵਿਕਰਮਜੀਤ ਸਿੰਘ ਚੌਧਰੀ ਵਰਾਂ ਨੂੰ ਕਾਂਗਰਸ ਪਾਰਟੀ ਨੇ ਕੱਲ੍ਹ ਹੀ ਸਸਪੈਂਡ ਕੀਤਾ ਸੀਗਾ। ਹੁਣ ਉਹਨਾਂ ਨੇ ਕੋਈ ਨਾ ਕੋਈ ਓਬਜੈਕਸ਼ਨ, ਕੋਈ ਨਾ ਕੋਈ ਚਾਲ ਤੇ ਚੱਲਣੀ ਸੀਗੀ ਚੰਨੀ ਜੀ ਨੂੰ ਬਦਨਾਮ ਕਰਨ ਵਾਸਤੇ।
ਕਿਉਂਕਿ ਜਿਨ੍ਹਾਂ ਨੇ ਉਹਨਾਂ ਦੇ ਇਲੈਕਸ਼ਨ ਦੇ ਵਿੱਚ ਮਦਦ ਕੀਤੀ, ਉਹਨਾਂ ਦੇ ਫਾਦਰ ਦੇ ਇਲੈਕਸ਼ਨ 'ਚ ਮਦਦ ਕੀਤੀ, ਅੱਜ ਉਹ ਉਹਨਾਂ ਦੇ ਖਿਲਾਫ ਹੀ ਚੱਲ ਰਹੇ ਨੇ ਤੇ ਉਹਨਾਂ ਦੇ ਜਿਹੜੇ ਮਾਤਾ ਸੀ ਉਹ ਬੀਜੇਪੀ 'ਚ ਚਲੇ ਗਏ ਨੇ। ਕੀ ਲੱਗ ਰਿਹਾ ਕਿ ਪਾਰਟੀ ਨੇ ਉਹ ਸਸਪੈਂਡ ਕਰਤਾ ਕਿ ਉਹ ਵੀ ਪਾਰਟੀ ਛੱਡਣਗੇ?
ਦੇਖੋ, ਸਰਦਾਰ ਚਰਨਜੀਤ ਸਿੰਘ ਚੰਨੀ ਵਰਾਂ ਕਰਕੇ ਹੀ ਵਿਕਰਮਜੀਤ ਸਿੰਘ ਚੌਧਰੀ ਵਰੀ ਐਮਐਲਏ ਬਣੇ ਸੀਗੇ। ਇਹਨਾਂ ਦੇ ਪਿਤਾ ਜੀ ਲਗਭਗ ਦਸ ਸਾਲ ਸਾਡੇ ਲੋਕ ਸਭਾ ਦੇ ਮੈਂਬਰ ਰਹੇ ਜਲੰਧਰ ਦੇ ਵਿੱਚ ਔਰ ਬਹੁਤ ਵਧੀਆ ਇਨਸਾਨ ਸੀਗੇ। ਅਸੀਂ ਉਹਨਾਂ ਦੇ ਨਾਲ ਕੰਮ ਕੀਤਾ। ਵਿਕਰਮਜੀਤ ਸਿੰਘ ਚੌਧਰੀ ਵਰੀ ਅੱਜ ਜੇ ਐਮਐਲਏ ਆ, ਵਿਧਾਨ ਸਭਾ ਦੇ ਵਿੱਚ ਮੈਂਬਰ ਨੇ, ਉਹ ਡਿਊ ਟੂ ਚੰਨੀ ਨੇ, ਕਿਉਂਕਿ ਚੰਨੀ ਵਰਾਂ ਦਾ ਉਸ ਵੇਲੇ ਇੱਕ ਦੁਆਬੇ ਦੇ ਵਿੱਚ ਇਹੋ ਜਿਹੀ ਲਹਿਰ ਸੀ, ਕਿਉਂਕਿ ਅਸੀਂ ਹਰ ਜਗ੍ਹਾ ਤੇ ਲੂਜ਼ ਕੀਤੀਆਂ ਆਪਣੀਆਂ ਵਿਧਾਨ ਸਭਾ ਦੀਆਂ ਸੀਟਾਂ। ਦੁਆਬੇ 'ਚ ਹੀ ਅਸੀਂ ਸੱਤ ਅੱਠ ਸੀਟਾਂ ਜਿੱਤੇ ਸੀ, ਉਹ ਡਿਊ ਟੂ ਚੰਨੀ। ਜੇ ਅੱਜ ਵਿਕਰਮਜੀਤ ਸਿੰਘ ਚੌਧਰੀ ਵਰੀ ਐਮਐਲਏ ਬਣੇ ਆ ਤੇ ਚੰਨੀ ਵਰਾਂ ਕਰਕੇ ਬਣੇ।
ਅਹ ਵਿਕਰਮਜੀਤ ਸਿੰਘ ਚੌਧਰੀ ਵੱਲੋਂ ਇਹ ਵੀ ਉਹਨਾਂ ਤੇ ਆਰੋਪ ਲਾਇਆ ਕਿ ਇਹ ਭ੍ਰਸ਼ਟ ਨੇਤਾ ਨੇ, ਇਹਨਾਂ ਦੇ ਜਿਹੜੇ ਰਿਸ਼ਤੇਦਾਰ ਈਡੀ ਦੇ ਚੁੰਗਲ 'ਚ ਨੇ, ਉਹਨਾਂ ਤੋਂ ਕਰੋੜਾਂ ਰੁਪਈਏ ਬਰਾਮਦ ਹੋਏ ਨੇ ਤੇ ਇਹਨਾਂ ਦੇ ਜਿਹੜੇ ਅ, ਚੰਨੀ ਨੇ ਉਹ ਬਿਲਕੁਲ ਭ੍ਰਸ਼ਟ ਜਿਹੜੇ ਸਾਬਿਤ ਹੋ ਰਹੇ ਨੇ।
ਦੇਖੋ, ਉਹਨਾਂ ਦੇ ਘਰੋਂ ਜੇ ਕੋਈ ਪੈਸਾ ਬਰਾਮਦ ਹੋਇਆ ਤੇ ਉਹਨਾਂ ਦੇ ਖਿਲਾਫ ਵਿਜੀਲੈਂਸ ਦੀ ਇਨਕੁਆਇਰੀ ਚੱਲ ਰਹੀ ਸੀ। ਸੈਂਟਰ ਗੌਰਮੈਂਟ ਨੇ ਵੀ ਕਿਸੇ ਨਾ ਕਿਸੇ ਅਦਾਰੇ ਤੋਂ ਉਹਨਾਂ ਦੀ ਇਨਕੁਆਇਰੀ ਸ਼ੁਰੂ ਕੀਤੀ ਸੀ, ਪੈਸੇ ਬਰਾਮਦ ਕੀਤੇ ਸੀ। ਜੇ ਉਹਨਾਂ ਦੇ ਕੋਈ ਗਲਤ ਪੈਸੇ ਹੈ ਜੋ ਸ਼ੋਅ ਨਹੀਂ ਕਰ ਸਕਣਗੇ ਤੇ ਜਿਹੜੀ ਸਜ਼ਾ ਮਿਲੇਗੀ ਫੇਰ ਹੀ ਅਸੀਂ ਉਹਨਾਂ ਦੇ ਐਲੀਗੇਸ਼ਨ ਲਾ ਸਕਦੇ ਹਾਂ। ਕਿਸੇ ਦੇ ਘਰੋਂ ਕੋਈ ਪੈਸੇ ਬਰਾਮਦ ਹੋਣਾ ਕੋਈ ਨਹੀਂ ਹੈਗਾ, ਕਿਸੇ ਕੋਈ ਪ੍ਰੋਪਰਟੀ ਵੇਚ ਕੇ ਆਏ ਹੋਣਗੇ ਜਾਂ ਕਿਧਰੇ ਹੋਰ ਪੈਸੇ ਆਏ ਹੋਣਗੇ। ਪੈਸੇ ਬਰਾਮਦ ਨਾਲ ਹੀ ਐਲੀਗੇਸ਼ਨ ਨਹੀਂ ਲੱਗਦਾ ਜਿੰਨੀ ਦੇਰ ਸਾਬਤ ਨਾ ਹੋਵੇ। ਔਰ ਚੰਨੀ ਵਰਾਂ ਤੇ ਇਹੋ ਜਿਹਾ ਕੋਈ ਵੀ ਐਲੀਗੇਸ਼ਨ ਅੱਜ ਤੱਕ ਨਹੀਂ ਲੱਗਾ। ਐਮਐਲਏ ਵੀ ਰਹੇ ਆ, ਉੱਥੇ ਦੇ ਪ੍ਰਧਾਨ ਵੀ ਰਹੇ ਆ, ਕੌਂਸਲਰ ਵੀ ਰਹੇ ਆ, ਔਰ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਇਹ ਕੰਮ ਕਰਦੇ ਆ ਐਜ਼ ਮੁੱਖ ਮੰਤਰੀ, ਮੈਂ ਪਹਿਲਾਂ ਵੀ ਕਿਹਾ ਕਿ ਲੋਕ ਅੱਜ ਉਹਨਾਂ ਨੂੰ ਯਾਦ ਕਰ ਰਹੇ।
ਚਰਨਜੀਤ ਸਿੰਘ ਚੰਨੀ ਨੇ ਮੀਡੀਆ 'ਚ ਸਟੇਟਮੈਂਟ ਦਿੱਤੀ ਹੈ ਕਿ ਜਿਹੜੀ ਫੋਟੋ ਹੈ ਉਹ ਕਾਫੀ ਪੁਰਾਣੀ ਹੈ, ਜਿਹੜੀ ਬੱਚੀ ਹੈ ਉਹ ਉਹਨਾਂ ਦੀ ਰਿਸ਼ਤੇਦਾਰ ਹੈ ਤੇ ਤੇ ਮਨੋਰੰਜਨ ਕਾਲੀਆ ਕਹਿ ਰਹੇ ਨੇ ਕਿ ਚਰਨਜੀਤ ਸਿੰਘ ਚੰਨੀ ਤੇ ਸ਼ਕਨੀ ਮਾਮਾ ਨੇ, ਉਹ ਤਾਂ ਆਪਣੀ ਭਾਂਜੀ ਦੇ ਨਾਲ ਇਸ ਤਰ੍ਹਾਂ ਦੀ ਫੋਟੋ ਕਰ ਰਹੇ ਨੇ, ਇਸ ਤਰ੍ਹਾਂ ਦੀ ਹਰਕਤ ਕਰਨਾ ਵਧੀਆ ਨਹੀਂ।
ਇਹ ਫਿਰ ਆਪਣੀ ਆਪਣੀ ਸੋਚ ਹੈ ਜੀ। ਜੇ ਅਸੀਂ ਆਪਣੀਆਂ ਭੈਣਾਂ ਨਾਲ ਇਹੋ ਜਿਹੀ ਗੱਲ ਕਰਦੇ ਹਾਂ, ਜਿਹੜਾ ਕੋਈ ਇਹੋ ਜਿਹਾ ਐਲੀਗੇਸ਼ਨ ਲਾਉਂਦਾ ਉਹ ਪਹਿਲਾਂ ਆਪਣੇ ਗਿਰੇਬਾਨ ਤੇ ਝਾਕੇ ਵੀ ਕਿਸੇ ਦੇ ਆਪਾਂ ਇੱਦਾਂ ਦਾ ਐਲੀਗੇਸ਼ਨ ਲਾਈਏ। ਜੇ ਅਸੀਂ ਆਪਣੀ ਭੈਣ ਨਾਲ ਜਾ ਰਹੇ ਹਾਂ ਜਾਂ ਆਪਣੀ ਭਾਂਜੀ ਨਾਲ ਜਾ ਰਹੇ ਹਾਂ ਤੇ ਇਹੋ ਜਿਹਾ ਐਲੀਗੇਸ਼ਨ ਲਾਣਾ ਬੜੀ ਮੰਦਭਾਗੀ ਗੱਲ ਹੈ। ਰਾਜਨੀਤੀ ਕਰਨੀ ਚਾਹੀਦੀ ਹੈ, ਨਾ ਕਿ ਇਹੋ ਜਿਹੀਆਂ ਗੱਲਾਂ ਕਿਸੇ ਦੇ ਪਰਿ- ਪਰਿਵਾਰ ਦੇ ਉੱਪਰ ਇਹੋ ਜਿਹੀ ਗੱਲ ਕਰਨੀ ਚਾਹੀਦੀ।
ਉਹ ਕਹਿ ਰਹੇ ਨੇ ਕਿ ਇਹਨਾਂ ਦਾ ਜਿਹੜਾ ਚਿਹਰਾ ਬੇਨਕਾਬ ਹੋ ਗਿਆ ਹੈ ਕਿਉਂਕਿ ਇਹਨਾਂ ਦੇ ਹੀ ਜਿਹੜੇ ਪਾਰਟੀ ਦੇ ਵਿਧਾਇਕ ਨੇ ਉਹ ਇਹਨਾਂ ਦੇ ਖਿਲਾਫ ਚੱਲ ਰਹੇ ਨੇ।
ਉਹ ਜਿਹੜੇ ਪਾਰਟੀ ਦੇ ਵਿਧਾਇਕ ਸੀਗੇ ਉਹਨਾਂ ਨੂੰ ਅਸੀਂ ਸਸਪੈਂਡ ਕਰ ਚੁੱਕੇ ਹਾਂ। ਔਰ ਅੱਜ ਜੇ ਇਹਨਾਂ ਦੇ ਐਲੀਗੇਸ਼ਨ ਲਾ ਰਹੇ ਆ, ਇਹ ਘਬਰਾ ਚੁੱਕੇ ਆ। ਸਾਰੀਆਂ ਹੀ ਪਾਰਟੀਆਂ ਦੇ ਜਿਹੜੇ ਆਗੂ ਨੇ ਉਹ ਘਬਰਾ ਚੁੱਕੇ ਚੰਨੀ ਜੀ ਦੇ ਜਲੰਧਰ ਦੇ ਇਲੈਕਸ਼ਨ ਲੜ ਰਹੇ। ਅੱਜ ਜਿੱਥੇ ਵੀ ਚੰਨੀ ਵਾਰੀ ਜਾ ਰਹੇ ਆ, ਲੋਕ ਇਹਨਾਂ ਨੂੰ ਯਾਦ ਕਰ ਰਹੇ ਆ ਔਰ ਲੋਕ ਇਹਨਾਂ ਨੂੰ ਵੋਟ ਪਾਉਣ ਵਾਸਤੇ ਤਿਆਰ ਨੇ।
ਇਸ ਚੀਜ਼ ਨਾਲ ਕਿਤੇ ਚਰਨਜੀਤ ਸਿੰਘ ਚੰਨੀ ਦਾ ਗ੍ਰਾਫ ਤਾਂ ਨਹੀਂ ਨੀਚੇ ਆ ਜਾਏਗਾ? ਕਿਉਂਕਿ ਇਸ ਤਰ੍ਹਾਂ ਦਾ ਅਗਰ ਮੈਸੇਜ ਆਉਂਦਾ ਤੇ ਲੋਕ ਵੀ ਜਿਹੜੇ ਨੇ ਕਿਤੇ ਨਾ ਨੈਗੇਟਿਵ ਹੋ ਜਾਂਦੇ।
ਦੇਖੋ, ਕਿਸੇ ਤੇ ਐਲੀਗੇਸ਼ਨ ਲਾਣਾ ਬਗੈਰ ਕਿਸੇ ਪ੍ਰੂਫ ਤੋਂ, ਲੋਕ ਸਭ ਪੜ੍ਹੇ ਲਿਖੇ ਜਾਣਦੇ ਆ। ਲੋਕ ਅੱਜ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ ਨੇ ਔਰ ਅਸੀਂ ਤੇ ਜਿੱਥੇ ਵੀ ਦੇਖਿਆ ਭਰਵਾਂ ਹੁੰਗਾਰਾ ਹੀ ਮਿਲਿਆ ਚੰਨੀ ਜੀ ਨੂੰ ਔਰ ਲੋਕ ਉਹਨਾਂ ਦੀ ਤਾਰੀਫ ਕਰ ਰਹੇ ਆ ਕਿ ਤੁਸੀਂ ਬਹੁਤ ਵਧੀਆ ਪੰਜਾਬ ਦੇ ਲਈ ਕੰਮ ਕੀਤੇ ਆ, ਅਸੀਂ ਵੋਟ ਜਿਹੜੀ ਹੈ ਤੁਹਾਨੂੰ ਹੀ ਪਾਵਾਂਗੇ।
ਪਰ ਤੁਸੀਂ ਜਿਵੇਂ ਦੱਸਿਆ ਹੈ ਕਿ ਵਿਕਰਮ ਚੌਧਰੀ ਨੇ ਆਪਣੇ ਆਫਿਸ ਦੇ ਬਾਹਰ ਹੀ ਪੋਸਟਰ ਲਾ ਕੇ ਇਹ ਚੀਜ਼ ਵਾਇਰਲ ਕੀਤੀ ਹੈ, ਤੇ ਗਲਤ ਸੰਦੇਸ਼ ਨਹੀਂ ਜਾ ਰਿਹਾ ਵਰਕਰਾਂ ਦੇ ਵਿੱਚ ਵੀ ਜਾਂ ਅਹ, ਲੋਕਾਂ ਦੇ ਵਿੱਚ?
ਹਾਂਜੀ, ਨਹੀਂ ਨਹੀਂ, ਇਹੋ ਜਿਹਾ ਕੋਈ ਫਰਕ ਨਹੀਂ ਪੈਂਦਾ ਜੀ। ਜੇ ਆਪਾਂ ਕਿਸੇ ਦੇ ਕਿਸੇ ਦੇ ਵਿਰੋਧ ਦੇ ਵਿੱਚ ਕੋਈ ਨਾ ਕੋਈ ਲਗਾ ਦਈਏ, ਓਬਜੈਕਸ਼ਨ ਲਾ ਦਈਏ ਜਾਂ ਕੋਈ ਜਿੰਨੀ ਦੇਰ ਪ੍ਰੂਫ ਨਾ ਸਾਬਤ ਹੋਵੇ ਆਪਾਂ ਕੋਈ ਇਹੋ ਜਿਹੀ ਸ਼ਰਾਰਤ ਕਰ ਦਈਏ, ਲੋਕ ਜਾਣਦੇ ਆ, ਲੋਕਾਂ ਦੇ ਕੋਈ ਅਸਰ ਨਹੀਂ ਹੋਊਗਾ ਇਹੋ ਜਿਹਾ। ਲੋਕ ਜਿਨ੍ਹਾਂ ਨੇ ਪੋਸਟਰ ਲਾਏ ਆ ਉਹਨਾਂ ਦੇ ਖਿਲਾਫ ਹੀ ਬੋਲਣਗੇ।
ਚਰਨਜੀਤ ਸਿੰਘ ਚੰਨੀ ਵੱਲੋਂ ਮੀਡੀਆ ਰਿਪੋਰਟਸ ਮੁਤਾਬਿਕ ਸਟੇਟਮੈਂਟ ਦਿੱਤੀ ਗਈ ਹੈ ਕਿ ਜਿਹੜੀ ਤਸਵੀਰ ਵਾਇਰਲ ਹੋ ਰਹੀ ਹੈ ਉਹ ਜਿਹੜੀ ਤਸਵੀਰ ਕਾਫੀ ਪੁਰਾਣੀ ਹੈ ਔਰ ਉਹ ਜਿਹੜੀ ਲੜਕੀ ਹੈ ਉਹਨਾਂ ਦੀ ਰਿਸ਼ਤੇਦਾਰ ਹੈ। ਕੀ ਕਹਿਣਾ ਚਾਹੋ?
ਗੱਲ ਇਹ ਹੈ ਕਿ ਇਹ ਜਿਹੜੀ ਤਸਵੀਰ ਹੈਗੀ ਹੈ, ਇਹ ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਮੁੱਖ ਮੰਤਰੀ ਸੀ ਪੰਜਾਬ ਦੇ, ਉਦੋਂ ਵਾਇਰਲ ਹੋਈ ਸੀਗੀ, ਤਾਂ ਉਹਨਾਂ ਨੂੰ ਸੋਲਾਂ ਸਾਲ ਤਾਂ ਹੋ ਨਹੀਂ ਗਏ ਹੈ, ਤੇ ਉਹ ਗਲਤ ਬਿਆਨੀ ਕਰ ਰਹੇ ਕਿ ਸੋਲਾਂ ਸਾਲ ਪੁਰਾਣੀ ਹੈ। ਹੁਣ ਸਵਾਲ ਇਹ ਹੈ ਕਿ ਵੀ ਜੇ ਉਹਨਾਂ ਦੀ ਰਿਸ਼ਤੇਦਾਰ ਸੀਗੀ ਤੇ ਕਹਿੰਦੇ ਕਿ ਤਥਾਕਥਿਤ ਭਾਂਜੀ ਸੀਗੀ, ਤੇ ਫਿਰ ਮਾਮਾ ਸ਼੍ਰੀ ਕੀ ਹਰਕਤਾਂ ਕਰਦੇ ਪਏ? ਮਾਮਾ ਸ਼ਕਨੀ ਲੱਗਦਾ ਪਿਆ ਕਿ ਵੀ ਕਿਸ ਢੰਗ ਦੇ ਨਾਲ ਜਿਹੜੀ ਹੈਗੀ ਹੈ ਕਿ ਵੀ ਇਸ ਬੰਦਾ ਜਿਹੜਾ ਹਰਕਤਾਂ ਕਰਦਾ ਪਿਆ, ਇਹ ਸਾਹਮਣੇ ਕੋਈ ਚੰਗੀਆਂ ਹਰਕਤਾਂ ਤਾਂ ਨਹੀਂ ਹੈ ਬੱਚੀ ਨਾਲ ਜਿਹੜਾ ਹੈਗਾ ਜਿਸ ਢੰਗ ਨਾਲ ਬਿਹੇਵ ਕਰ ਰਿਹਾ।
ਜਿਸ ਵਰਡ ਦਾ ਤੁਸੀਂ ਯੂਜ਼ ਕੀਤਾ, ਇਹ ਵਰਡ ਤਾਂ ਵਿਕਰਮ ਚੌਧਰੀ ਨੇ ਵੀ ਯੂਜ਼ ਕੀਤਾ ਕਿ ਜਿਹੜੇ ਚਰਨਜੀਤ ਸਿੰਘ ਚੰਨੀ ਨੇ ਉਹ ਸ਼ਕਨੀ ਨੇ।
ਗੱਲ ਇਹ ਉਹ ਉਹਦਾ ਰੋਲ ਹੀ ਇੱਦਾਂ ਸੀਗਾ, ਜੋ ਮਾਮਾ ਸ਼ਕਨੀ ਸੀਗਾ, ਉਹ ਕੰਮ ਤਾਂ ਫੁੱਟ ਪਾਉਣਾ ਹੀ ਸੀਗਾ, ਉਹਦਾ ਕੰਮ ਹਰਕਤਾਂ ਮਾੜੀਆਂ ਹੀ ਸੀਗੀਆਂ ਨਾ, ਭਾਂਜਿਆਂ ਨਾਲ ਕੀ ਕਰਦਾ ਪਿਆ ਉਹ ਉਕਸਾਉਂਦਾ ਹੀ ਸੀ ਨਾ ਕਿ ਵੀ ਜਿਹੜਾ ਹੈਗਾ ਅਲਟੀਮੇਟਲੀ ਉਹ ਮਹਾਭਾਰਤ ਹੋਇਆ, ਤਾਂ ਉਸ ਨਾਤੇ ਜਿਹੜਾ ਹੈਗਾ ਉਹ ਇੱਕ ਕਰੈਕਟਰ ਸੀਗਾ ਮਹਾਭਾਰਤ ਦਾ ਮਾਮਾ ਸ਼ਕਨੀ, ਤਾਂ ਉਹਨੂੰ ਉਸੇ ਸੰਦਰਭ 'ਚ ਨੈਗੇਟਿਵ ਤੌਰ 'ਤੇ ਦੇਖਿਆ ਜਾਂਦਾ।
ਅ, ਉਹਨਾਂ ਨੇ ਕਿਹਾ ਹੈਗਾ ਕਿ ਉਹਨਾਂ ਦੀ ਜਿਹੜੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸ਼ਰਾਰਤੀ ਅਨਸਰਾਂ ਵੱਲੋਂ।
ਗੱਲ ਇਹ ਛਵੀ ਤਾਂ ਪਹਿਲਾਂ ਹੀ ਖਰਾਬ ਹੈ, ਕਿਉਂਕਿ ਇਹ ਵਾਇਰਲ ਪਹਿਲਾਂ ਹੋ ਚੁੱਕੀ ਦੀ ਫੋਟੋ, ਤੇ ਇਸ ਲਈ ਜਿਹੜਾ ਸਟੇਟਮੈਂਟ ਆਫ ਫੈਕਟ ਨੂੰ ਜੇ ਕੋਈ ਬਿਆਨ ਕਰਦਾ ਤਾਂ ਉਹਦੀ ਛਵੀ ਖਰਾਬ ਥੋੜ੍ਹੀ ਹੁੰਦੀ ਹੈ, ਉਹ ਤਾਂ ਜੋ ਸੱਤਿਆ ਹੈ ਉਹ ਸਾਹਮਣੇ ਦੱਸਦਾ ਪਿਆ।
ਅ, ਪਿੱਛੇ ਵੀ ਇੱਕ ਵਿਵਾਦ ਕਾਫੀ ਉੱਠਿਆ ਸੀਗਾ ਆਈਏਐਸ ਅਫਸਰ ਨੂੰ ਲੈ ਕੇ ਨਾ, ਕਿ ਉਹਨਾਂ ਉਹਨਾਂ ਵੱਲੋਂ ਕੁਝ ਕਮੈਂਟਸ ਵਗੈਰਾ ਕੀਤੇ ਗਏ।
ਹਾਂ, ਉਹ ਗੱਲ ਇਹ ਹੈ ਕਿ ਜਦੋਂ ਮੁੱਖ ਮੰਤਰੀ ਸੀਗੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਉਦੋਂ ਇੱਕ ਆਈਏਐਸ ਅਫਸਰ ਨੇ ਸ਼ਿਕਾਇਤ ਕੀਤੀ ਸੀ ਕਿ ਉਹਨਾਂ ਨੂੰ ਜਿਹੜੇ ਹੈਗੇ ਆ ਕਿ ਵੀ ਇਨਿਓਂਡੋਸ ਦੇ ਵਿੱਚ ਐਸ ਐਮ ਐਸ ਜਿਹੜੇ ਮੈਸੇਜਸ ਹੈਗੇ ਆ ਉਹ ਗਲਤ ਢੰਗ ਨਾਲ ਆਉਂਦੇ ਹੈਗੇ ਆ, ਤੇ ਉਹ ਗਲਤ ਐਡਵਾਂਸਿਸ ਕਰ ਰਹੇ ਆ। ਤੇ ਫਿਰ ਉਹਦੇ ਬਾਅਦ ਜਿਹੜੇ ਹੈਗੇ ਆ ਕਿ ਮੁੱਖ ਮੰਤਰੀ ਜੀ ਆਪਣੇ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਲਿਖਤੀ ਮਾਫੀ ਮੰਗੀ ਹੈਗੀ, ਉਹ ਵੀ ਸਾਹਮਣੇ ਔਨ ਰਿਕਾਰਡ ਹੈ ਸਾਰੀਆਂ ਗੱਲਾਂ।
ਅ, ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਪਿਕਚਰ ਵਾਇਰਲ ਹੋਣਾ ਜਾਂ ਫਿਰ ਅ, ਇਸ ਤਰ੍ਹਾਂ ਦੀ ਅ, ਜਿਹੜੇ ਅ, ਬਿਆਨਬਾਜ਼ੀ ਹੋ ਰਹੀ ਹੈ ਉਹਨਾਂ ਖਿਲਾਫ, ਕਿਉਂਕਿ ਅ, ਇੱਕ ਤਰ੍ਹਾਂ ਪਾਰਟੀ ਨੇ ਜਿਹੜੇ ਵਿਕਰਮ ਚੌਧਰੀ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਤੇ ਕੀ ਲੱਗ ਰਿਹਾ ਹੈ ਕਿ ਇਸ ਵਾਰ ਕੀ ਹੋਏਗਾ, ਚਰਨਜੀਤ ਸਿੰਘ ਚੰਨੀ ਨੂੰ ਲੋਕ ਜਿਹੜਾ ਚਾਹਣਗੇ?
ਗੱਲ ਇਹ ਹੈਗਾ ਕਿ ਵੀ ਗੱਲ ਤਾਂ ਇੰਨੀ ਹੈ, ਕਹਿੰਦੇ ਕਿ ਜੇ ਕਿਸੇ ਬੰਦੇ ਦਾ ਖਾਨਦਾਨ ਨਾ ਪਤਾ ਹੋਵੇ, ਜੇ ਬੰਦੇ ਦਾ ਕੋਈ ਕਰੈਕਟਰ ਜਿਹੜਾ ਹੈਗਾ ਜਦੋਂ ਇਲੈਕਸ਼ਨ 'ਚ ਖੜ੍ਹਾ ਹੁੰਦਾ, ਅਗਲਾ ਬੰਦਾ ਜਨਤਾ ਹੀ ਸਾਰਾ ਕੁਝ ਦੱਸ ਦਿੰਦੀ ਹੈ ਕਿ ਵੀ ਫਲਾਣੀ ਜਗ੍ਹਾ ਸੀ, ਫਲਾਣਾ ਸੀਗਾ ਤੇ ਇਹਦਾ ਕੀ ਕਿਰਦਾਰ ਹੈ, ਉਹ ਸਾਹਮਣੇ ਨਜ਼ਰ ਆ ਰਿਹਾ। ਹੌਲੀ ਹੌਲੀ ਲੋਕਾਂ ਨੂੰ ਯਾਦ ਕਰਾਇਆ ਜਾ ਰਿਹਾ। ਗੱਲ ਤਾਂ ਇੰਨੀ ਹੈਗੀ ਹੈ, ਚਾਹੇ ਉਹ ਵਿਕਰਮ ਚੌਧਰੀ ਜੀ ਹੈ, ਉਹਨਾਂ ਦਾ ਚਲੋ ਪਰਸਨਲ ਜਿਹੜਾ ਹੈਗਾ ਇੱਕ ਹੈਗਾ ਅਦਾਵਤ ਹੈਗੀ ਹੈ, ਲੇਕਿਨ ਇਹ ਗੱਲਾਂ ਤਾਂ ਫੈਕਟ ਹੈਗੀਆਂ ਜਿਹੜੀਆਂ ਸਾਹਮਣੇ ਲੋਕਾਂ ਨੂੰ ਯਾਦ ਕਰਾਈਆਂ ਜਾ ਰਹੀਆਂ, ਪਹਿਲਾਂ ਵੀ ਇਤਿਹਾਸ 'ਚ ਸੀਗੀਆਂ।
ਵਿਕਰਮ ਚੌਧਰੀ ਉਹਨਾਂ ਦੀ ਮਾਤਾ ਜਿਹੜੇ ਨੇ ਉਹ ਬੀਜੇਪੀ ਜੁਆਇਨ ਕਰ ਗਏ ਨੇ, ਪਾਰਟੀ ਨੇ ਉਹਨਾਂ ਨੂੰ ਸਸਪੈਂਡ ਕਰਤਾ ਹੈ। ਅਗਰ ਵਿਕਰਮ ਚੌਧਰੀ ਬੀਜੇਪੀ 'ਚ ਆਉਂਦੇ ਨੇ, ਕਿ ਪਾਰਟੀ ਉਹਨਾਂ ਨੂੰ ਕਿਸੇ ਅਹੁਦੇ ਤੇ ਲਿਆਏਗੀ?
ਦੇਖੋ, ਇਸ ਤਰ੍ਹਾਂ ਹੈ ਕਿ ਬਈ ਜਿੱਥੇ ਤੱਕ ਸਵਾਲ ਹੈ ਕਿ ਕਾਂਗਰਸ ਆਪਣੇ ਨੇਤਾਵਾਂ ਨੂੰ ਸੰਭਾਲ ਨਹੀਂ ਸਕਦੀ ਇੱਥੇ, ਔਰ ਜਿਹੜੇ ਨੇਤਾ ਹੈਗੇ ਆ ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ, ਤਾਂ ਉਸ ਨਾਤੇ ਪਹਿਲਾਂ ਵੀ ਇਤਿਹਾਸ ਸਾਖੀ ਹੈ, ਕਾਂਗਰਸ 'ਚੋਂ ਕਈ ਨੇਤਾ ਜਿਹੜੇ ਹੈਗੇ ਆ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਆ। ਸੋ ਭਾਰਤੀ ਜਨਤਾ ਪਾਰਟੀ ਦਾ ਵਿਸ਼ਾਲ ਹਿਰਦੇ ਹੈ, ਤਾਂ ਅਸੀਂ ਗਲਵੱਕੜੀ ਪਾਉਂਦੇ ਹਾਂ ਜਿਹੜਾ ਵੀ ਵਿਅਕਤੀ ਆਉਂਦਾ। ਸੋ ਜੇ ਸਰਦਾਰ ਵਿਕਰਮਜੀਤ ਸਿੰਘ ਚੌਧਰੀ ਇਹ ਆਪਣਾ ਕੋਈ ਨਿਰਣੇ ਕਰਦੇ ਆ ਤੇ ਭਾਰਤੀ ਜਨਤਾ ਪਾਰਟੀ 'ਚ ਜਿਹੜਾ ਸ਼ਾਮਿਲ ਹੋਣ ਦਾ, ਅਸੀਂ ਉਹਨਾਂ ਨੂੰ ਵੀ ਸਵਾਗਤ ਕਰਾਂਗੇ।
ਸਰ, ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਇੱਕ ਪੋਸਟਰ ਜਿਹੜਾ ਕਾਫੀ ਵਾਇਰਲ ਹੋ ਰਿਹਾ ਹੈ ਸੋਸ਼ਲ ਮੀਡੀਆ ਤੇ, ਕੀ ਕਹਿਣਾ ਚਾਹੋਗੇ?
ਗੱਲ ਇਹ ਹੈ ਕਿ ਜਿਹੜਾ ਪੋਸਟਰ ਛਪਿਆ, ਕਹਿੰਦੇ ਕਿ ਸੱਚ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ, ਪ੍ਰਤੱਖ ਨੂੰ ਪ੍ਰ- ਪ੍ਰਮਾਣ ਦੀ ਜ਼ਰੂਰਤ ਨਹੀਂ ਹੈ। ਤੇ ਉਹ ਜਿਹੜਾ ਪੋਸਟਰ ਹੈਗਾ, ਉਹ ਆਪ ਹੀ ਬਹੁਤ ਕੁਝ ਬਿਆਨ ਕਰਦਾ ਹੈਗਾ ਔਰ ਉਹ ਬਹੁਤ ਕੁਝ ਦੱਸਦਾ ਹੈਗਾ ਕਿ ਜਿਹੜਾ ਉਹਦੇ ਪਿੱਛੇ ਜਿਹੜਾ ਹੈਗਾ ਕਿ ਵੀ ਚਰਿੱਤਰ ਕਿਸ ਤਰ੍ਹਾਂ ਦਾ ਹੈਗਾ। ਤੇ ਉਸ ਨਾਤੇ ਕਮੈਂਟ ਕਰਨ ਦੀ ਲੋੜ ਹੀ ਨਹੀਂ ਹੈ, ਲੋਕਾਂ ਨੇ ਆਪ ਹੀ ਫੈਸਲਾ ਕਰਨਾ।
ਵਿਕਰਮ ਸਿੰਘ ਚੌਧਰੀ ਨੂੰ ਜਿਹੜਾ ਕਾਂਗਰਸ ਪਾਰਟੀ ਨੇ ਸਸਪੈਂਡ ਕਰਤਾ ਪਾਰਟੀ ਤੋਂ, ਕਿਉਂਕਿ ਉਹ ਚਰਨਜੀਤ ਸਿੰਘ ਚੰਨੀ ਤੇ ਲਗਾਤਾਰ ਤੰਜ ਕੱਸ ਰਹੇ ਸੀਗੇ, ਇਹਨੂੰ ਕਿਵੇਂ ਦੇਖਦੇ?
ਦੇਖੋ, ਗੱਲ ਇਹ ਹੈ ਕਿ ਵੀ ਕਾਂਗਰਸ ਜਿਹੜੀ ਹੈਗੀ ਆ, ਆਪਣੇ ਨੇਤਾਵਾਂ ਨੂੰ ਸੰਭਾਲ ਨਹੀਂ ਸਕਦੀ। ਸੋ ਉਹਨਾਂ ਨੂੰ ਜਿਹੜਾ ਹੈਗਾ ਬੇਇੱਜ਼ਤੀ ਵੀ ਕਰਦੇ ਆ ਲੋਕੀ ਜਿਹੜੇ ਹੈਗੇ, ਉਹ ਸੰਭਾਲਣ ਦੀ ਬਜਾਏ ਜਿਹੜਾ ਹੈ ਫਿਰ ਲੋਕੀ ਨੈਚੁਰਲ ਹੈ ਕਿ ਉਕਤਾਹਟ ਹੈ। ਅੱਗੇ ਵੀ ਕਾਂਗਰਸ ਤੋਂ ਬਹੁਤ ਨੇਤਾ ਜਿਹੜੇ ਹੈਗੇ ਆ, ਉਹ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ ਸ- ਆ- ਆਏ ਹੈਗੇ ਆ, ਤੇ ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ ਜੇ ਆਉਣਗੇ ਤੇ।
ਵਿਕਰਮ ਚੌਧਰੀ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਭ੍ਰਸ਼ਟ ਨੇਤਾ ਨੇ, ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ, ਉਹਨਾਂ ਤੇ ਹੀ ਜਿਹੜਾ ਈਡੀ ਵੱਲੋਂ ਜਿਹੜਾ ਮਾਮਲੇ ਦਰਜ ਨੇ, ਉਹਨਾਂ ਤੋਂ ਕਈ ਕਰੋੜਾਂ ਰੁਪਏ ਵੀ ਮਿਲੇ ਨੇ, ਤੇ ਇਸ ਦੇ ਬਾਵਜੂਦ ਤੁਹਾਨੂੰ ਲੱਗਦਾ ਲੋਕ ਜਿਹੜੇ ਚਰਨਜੀਤ ਸਿੰਘ ਚੰਨੀ ਨੂੰ ਵੋਟ ਕਰਨਗੇ?
ਗੱਲ ਇਹ ਹੈ ਕਿ ਠੀਕ ਗੱਲ ਹੈ, ਈਡੀ ਨੇ ਪਿਛਲੇ ਦਿਨੀ ਉਹਨਾਂ ਦੇ ਰਿਸ਼ਤੇਦਾਰ ਦੇ ਉੱਤੇ ਰੇਡ ਮਾਰਿਆ ਔਰ ਪੈਸੇ ਵੀ ਫੜੇ ਗਏ ਸੀਗੇ। ਤੇ ਕਾਂਗਰਸ ਨੂੰ ਕਹਿੰਦੇ ਕਿ ਵੀ ਦਾਗ ਅੱਛੇ ਲੱਗਤੇ ਹੈ, ਤੇ ਇਸ ਲਈ ਉਹਨਾਂ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਦੇ ਬੰਦੇ ਪਸੰਦ ਆਉਂਦੇ ਔਰ ਇਸੇ ਤਰ੍ਹਾਂ ਦੇ ਉਮੀਦਵਾਰ ਬਣਾਏ ਗਏ ਹੈ।
ਚਰਨਜੀਤ ਸਿੰਘ ਚੰਨੀ ਜਿਹੜਾ ਲਗਾਤਾਰ ਰਿੰਕੂ ਤੇ ਤੰਜ ਕੱਸ ਰਹੇ ਨੇ, ਉਹ ਕਹਿ ਰਹੇ ਨੇ ਰਿੰਕੂ ਜਿਹੜੇ ਨੇ ਬਾਰ-ਬਾਰ ਪਾਰਟੀ ਬਦਲ ਕੇ ਜਿਹੜਾ ਜਾ ਰਹੇ ਨੇ ਤੇ ਉਹਨਾਂ ਦਾ ਕੋਈ ਸਟੈਂਡ ਨਹੀਂ ਹੈ। ਕੱਲ੍ਹ ਵੀ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਰਿੰਕੂ ਜਿਹੜੇ ਨੇ ਉਹ ਇੱਕ ਅ, ਜਿਹੜੇ ਪਾਰਟੀ ਤੋਂ ਵਫਾਦਾਰ ਨਹੀਂ।
ਗੱਲ ਇਹ ਹੈਗਾ ਕਿ ਵੀ ਜਿਹੜੇ ਪੂਰਵ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੈ, ਉਹਨੇ ਵੀ ਆਪਣੀ ਰਾਜਨੀਤਿਕ ਸ਼ੁਰੂਆਤ ਜਿਹੜੀ ਹੈਗੀ ਹੈ ਬਤੌਰ ਆਜ਼ਾਦ ਵਿਧਾਇਕ ਦੇ ਤੌਰ ਦੇ ਉੱਤੇ ਕੀਤੀ ਸੀਗੀ, ਫਿਰ ਕਾਂਗਰਸ ਜੁਆਇਨ ਕੀਤੀ ਹੈ, ਤੇ ਉਹ ਵੀ ਉਸੇ ਕੈਟਾਗਰੀ 'ਚ ਹੀ ਆਉਂਦੇ ਆ। ਉਹ ਤੁਸੀਂ ਜਦੋਂ ਕਿਸੇ ਤੇ ਉਂਗਲੀ ਉਠਾਉਂਦੇ ਹੋ ਤੇ ਤਿੰਨ ਉਂਗਲੀਆਂ ਜਿਹੜੀਆਂ ਹੈਗੀਆਂ ਉਹ ਆਪਣੇ ਵੱਲ ਵੀ ਇਸ਼ਾਰਾ ਕਰਦੀਆਂ, ਉਹ ਵੀ ਜਰਾ ਪੜ੍ਹ ਲਿਆ ਕਰੋ ਕਿ ਆਪਣਾ ਪਿਛੋਕੜ ਕੀ ਹੈ।
ਮਹਿੰਦਰ ਸਿੰਘ ਕੇਪੀ ਜਿਹੜੇ ਚਰਨਜੀਤ ਸਿੰਘ ਚੰਨੀ ਦੇ ਰਿਸ਼ਤੇਦਾਰ ਨੇ, ਉਹ ਪਾਰਟੀ ਛੱਡ ਕੇ ਅਕਾਲੀ ਦਲ 'ਚ ਜੁਆਇਨ ਹੋ ਗਏ ਨੇ। ਉਹਨਾਂ ਦੇ ਪਰਿਵਾਰ ਕਾਫੀ ਦੇਰ ਤੋਂ, ਲੰਬੇ ਸਮੇਂ ਤੋਂ ਜਿਹੜਾ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੀ, ਸੇਵਾ ਦੇ ਰਹੇ ਸੀਗੇ। ਇਹ ਇਹਨੂੰ ਦੇ- ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਵੀ ਮਹਿੰਦਰ ਸਿੰਘ ਕੇਪੀ ਕਾਂਗਰਸ ਦੇ ਸਟੇਟ ਦੇ ਪ੍ਰੈਜ਼ੀਡੈਂਟ ਵੀ ਰਹੇ ਹੈ, ਪੂਰਵ ਮੰਤਰੀ ਵੀ ਰਹੇ ਹੈ। ਸੋ ਉਹਨਾਂ ਦੇ ਪਿਤਾ ਸ਼੍ਰੀ ਅ, ਸ਼ਹੀਦ ਦਰਸ਼ਨ ਸਿੰਘ ਕੇਪੀ ਜੀ, ਸੋ ਉਹਨਾਂ ਦਾ ਵੀ ਇੱਕ ਕਾਂਗਰਸ ਦਾ ਵਿਰਸਾ ਹੈ। ਲੇਕਿਨ ਮੈਂ ਕਹਾਂਗਾ ਕਿ ਕਾਂਗਰਸ ਆਪਣੇ ਜਿਹੜੇ ਨੇਤਾਵਾਂ ਨੂੰ ਸੰਭਾਲ ਨਹੀਂ ਸਕਦੀ ਔਰ ਉਸੇ ਕਾਰਨ ਪਾਰਟੀ ਛੱਡ ਕੇ ਜਾ ਰਹੇ ਆ। ਜਿੱਥੇ ਤੱਕ ਸਵਾਲ ਮਹਿੰਦਰ ਕੇਪੀ ਦਾ ਹੈ, ਉਹ ਰਿਸ਼ਤੇਦਾਰ ਵੀ ਹੈ ਚਰਨਜੀਤ ਸਿੰਘ ਚੰਨੀ ਦੇ। ਉਹ ਕਹਿੰਦੇ, "दिल के फफोले जल उठे दिल के दाग से, घर को आग लग गई घर के चिराग से।" ਸੋ ਉਸ ਨਾਤੇ ਜਿਹੜਾ ਹੈਗਾ ਅਗਲਾ ਬੰਦਾ ਇੰਨਾ ਮਜਬੂਰ ਹੋ ਗਿਆ ਕਿ ਵੀ ਰਿਸ਼ਤੇਦਾਰੀ ਤਿਆਗ ਕਰਕੇ ਆਹਮਣੇ ਸਾਹਮਣੇ ਹੋ ਗਏ ਔਰ ਅਕਾਲੀ ਦਲ ਦੀ ਟਿਕਟ ਦੇ ਉੱਤੇ ਉਹ ਕੰਟੈਸਟ ਕਰ ਰਹੇ ਹੈਗੇ ਆ। ਸੋ ਇਹ ਸਾਰੀਆਂ ਚੀਜ਼ਾਂ ਤਰਜਮਾਨੀ ਦੱਸਦੀ ਹੈ ਕਿ ਵੀ ਕਿਸ ਰਿਸ਼ਤੇ ਜਿਹੜੇ ਹੈਗੇ ਆ, ਇਹ ਕਿਸ ਲੋ ਐਬ ਤੇ ਚਲੇ ਗਏ।
ਮਹਿੰਦਰ ਸਿੰਘ ਕੇਪੀ ਕੇ ਫਾਈਟ ਦੇ ਪਾਉਣਗੇ ਚੰਨੀ ਨੂੰ? ਕੀ ਲੱਗਦਾ ਤੁਹਾਨੂੰ?
ਮੈਂ ਕਿਹਾ ਜੀ, ਫਾਈਟ ਤੇ ਫਾਈਟ ਲਈ ਆਏ ਆ, ਲੜਨ ਲਈ ਆਂਦਾ। ਹਰ ਇੱਕ ਉਮੀਦਵਾਰ ਜਿੱਤਣ ਲਈ ਖੜਾ ਹੁੰਦਾ।
ਮੈਨੂੰ ਨੁਕਸਾਨ ਕਰੂਗਾ ਕਿਤੇ ਨਾ ਕਿਤੇ ਚੰਨੀ ਦੇ ਉਹ।
ਮੈਂ ਕਿਹਾ ਨੈਚੁਰਲ ਹੈ, ਨੁਕਸਾਨ ਤਾਂ ਪੱਕਾ ਹੀ ਕਰੂਗਾ।
ਰਿੰਕੂ ਜੀ, ਇੱਕ ਪੋਸਟਰ ਵਾਇਰਲ ਹੁੰਦਾ ਪਿਆ ਕਿ ਬਚੋ ਚੰਨੀ ਤੋਂ ਬਚੋ, ਕਿੱਦਾਂ ਦੇਖਦੇ ਇਸ ਪੋਸਟਰ ਨੂੰ ਤੁਸੀਂ?
ਦੇਖੋ, ਗੱਲ ਹੈ ਕਿ ਇਹ ਗੱਲ ਕਿਸੇ ਤੋਂ ਛੁਪੀ ਨਹੀਂ ਹੈ ਕਿ ਜਦੋਂ ਚੰਨੀ ਸਾਹਿਬ ਮੰਤਰੀ ਸਨ ਤਾਂ ਇੱਥੋਂ ਦੇ ਇੱਕ ਸੀਨੀਅਰ ਆਈਏਐਸ ਆਫੀਸਰ, ਜਿਨ੍ਹਾਂ ਦਾ ਮੈਂ ਨਾਮ ਕੋਟ ਨਹੀਂ ਕਰਨਾ ਚਾਹੁੰਦਾ, ਉਹਨਾਂ ਨੂੰ ਜਿਹੜੇ ਅਸ਼ਲੀਲ ਮੈਸੇਜ ਜਿਹੜੇ ਇਹਨਾਂ ਦੁਆਰਾ ਭੇਜੇ ਜਾਂਦੇ ਸੀਗੇ, ਜਿਹਦੇ ਕਰਕੇ ਅ, ਬੜੀ ਉਦੋਂ ਚਰਚਾ ਦਾ ਵਿਸ਼ੇ ਰਿਹਾ।
ਜੀ। ਹੂੰ। ਜੀ।
ਔਰ ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਇਹ ਸਾਰਾ ਜਿਹੜਾ ਮਾਮਲਾ ਮਾਫੀਨਾਮਾ ਹੋਣ ਤੋਂ ਬਾਅਦ ਖਤਮ ਹੋਇਆ। ਔਰ ਬੜੀ ਮੰਦਭਾਗੀ ਗੱਲ ਹੈ, ਇਦਾਂ ਦੇ ਪੋਸਟਰ ਅਗਰ ਅੱਜ ਜਲੰਧਰ ਦੀਆਂ ਗਲੀਆਂ ਦੇ ਵਿੱਚ ਲੱਗ ਰਹੇ ਆ ਤਾਂ ਮੈਂ ਸਮਝਦਾ ਕਿ ਇਹਦੇ ਉੱਤੇ ਅ, ਜਲੰਧਰ ਵਾਲਿਆਂ ਨੂੰ ਸੋਚਣ ਦੀ, ਵਿਚਾਰ ਕਰਨ ਦੀ ਜ਼ਰੂਰਤ ਹੈ ਕਿ ਸਾਨੂੰ ਤਾਂ ਇਹੋ ਜਿਹੇ ਲੋਕ, ਇਹੋ ਜਿਹਾ ਲੀਡਰ ਚਾਹੀਦਾ ਜਿਹਦੇ ਉੱਤੇ ਅਸੀਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਸਕੀਏ, ਜਿਹਦਾ ਕਰੈਕਟਰ ਉੱਚਾ ਹੋਵੇ, ਕਿਉਂਕਿ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ ਆਪਣੇ ਕੰਮਾਂ ਦੇ ਲਈ ਲੀਡਰ ਸਾਹਿਬਾਨਾਂ ਦੇ ਕੋਲ ਜਾਣਾ ਹੁੰਦਾ। ਅਗਰ ਗਲਤ ਨੀਅਤ ਵਾਲੇ ਲੋਕ ਹੈ ਜਿਹੜੇ ਉਹ ਅੱਗੇ ਆਉਣਗੇ ਤਾਂ ਮੈਂ ਸਮਝਦਾ ਹਾਂ ਕਿ ਕਿਤੇ ਨਾ ਕਿਤੇ ਸਮਾਜ ਦਾ ਵੀ ਨੁਕਸਾਨ ਹੋਏਗਾ। ਸੋ ਮੈਨੂੰ ਲੱਗਦਾ ਕਿ ਇਹ ਇਹ ਜਿਹੜੀ ਗੱਲ ਹੁਣ ਚੱਲ ਪਈ ਹੈ ਜਲੰਧਰ ਦੇ ਵਿੱਚ, ਤਾਂ ਇਹ ਘਰ ਘਰ ਤੱਕ ਪਹੁੰਚ ਰਹੀ ਹੈ।
ਜੀ।
ਇਸ ਗੱਲ ਦਾ ਖਾਸ ਕਰਕੇ ਜਿਹੜੀਆਂ ਸਾਡੀਆਂ ਮਹਿਲਾਵਾਂ, ਭੈਣਾਂ, ਉਹਨਾਂ ਦੇ ਵਿੱਚ ਬੜਾ ਗਲਤ ਮੈਸੇਜ ਆ ਰਿਹਾ ਔਰ ਲੋਕ ਇਸ ਗੱਲ ਤੋਂ ਬੜੇ ਪਰੇਸ਼ਾਨ ਹੈ।
ਸਰ, ਮਹਿੰਦਰ ਕੇਪੀ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਉਹ ਵੀ ਮੈਦਾਨ 'ਚ ਉਤਰ ਚੁੱਕੇ ਆ, ਪੁਰਾਣੇ ਕਾਂਗਰਸੀ ਹੈ, ਤੁਹਾਡੇ ਦੋਸਤ ਵੀ ਰਹੇ ਨੇ ਤੇ ਹੁਣ ਉਹ ਵੀ ਮੈਦਾਨ 'ਚ ਨੇ, ਉਹਨਾਂ ਨੂੰ ਕਿੱਦਾਂ ਦੇਖ ਰਹੇ ਹੋ?
ਨਹੀਂ, ਦੇਖਣਾ ਕੀ ਹੈ ਜੀ ਆਪਾਂ, ਇਹਦਾ ਲੋਕ ਦੇਖਣਗੇ ਜਿਨ੍ਹਾਂ ਨੇ ਵੋਟਾਂ ਪਾਣੀਆਂ।
ਚਲੋ।
ਅਸੀਂ ਤਾਂ ਆਪਣੇ ਕੰਮ ਕਰਨੇ ਆ, ਅਸੀਂ ਕਿਉਂ ਦੇਖਾਂਗੇ ਉਹਨਾਂ ਨੂੰ ਜੀ?
ਇਹ ਕੰਪੀਟੀਸ਼ਨ ਦੇਖ ਰਹੇ ਹੋ ਤੁਸੀਂ ਉਹਨਾਂ
ਨਹੀਂ ਜੀ ਨਹੀਂ, ਅਸੀਂ ਉਹ ਤਾਂ ਦੇਖੋ ਸਾਡੇ ਸਤਿਕਾਰਯੋਗ ਨੇ, ਅਸੀਂ ਉਹਨਾਂ ਤੋਂ ਦੇਖ ਕੇ ਆਪਾਂ ਤਾਂ ਅਸੀਂ ਤਾਂ ਕੰਮ ਕਰਨਾ ਆਪਦੀ ਆਪਦੀ ਪਾਰਟੀ ਦੇ ਵਿੱਚ, ਆਪਣੀ ਆਪਣੀਆਂ ਨੀਤੀਆਂ ਲੈ ਕੇ ਜਾਣੀਆਂ, ਉਹ ਵੀ ਆਪਣੀ ਗੱਲਾਂ ਆਪਣੀਆਂ ਨੀਤੀਆਂ ਦੱਸਣਗੇ। ਸੋ ਜਲੰਧਰ ਦੇ ਲੋਕ ਸਿਆਣੇ ਆ, ਇੱਥੋਂ ਦੇ ਲੋਕ ਆ ਜਿਹੜੇ ਹਰ ਚੀਜ਼ ਜਾਣਦੇ ਆ, ਕਿਉਂਕਿ ਤਕਰੀਬਨ ਅੱਧਾ ਜਲੰਧਰ ਅੱਜ ਵਿਦੇਸ਼ਾਂ ਦੇ ਵਿੱਚ ਬੈਠਾ ਹੈ।
ਜੀ।
ਲੋਕ ਅਵੇਅਰ ਆ, ਹਰ ਚੀਜ਼ ਨੂੰ ਜਾਣਦੇ ਆ ਔਰ ਮੇਰਾ ਖਿਆਲ ਹੈ ਕਿ ਲੋਕ ਜਿਹੜੇ ਆ ਫੈਸਲਾ ਵੀ ਕਰ ਚੁੱਕੇ ਆ।
ਰਿੰਕੂ, ਮੁੱਖ ਕਾਰਨ ਕੀ ਲੱਗਦਾ ਤੁਹਾਨੂੰ ਬਹੁਤ ਜ਼ਿਆਦਾ ਪਲਾਇਨ ਜਿਹੜਾ ਜਲੰਧਰ ਤੋਂ ਖਾਸ ਕਰ ਹੁੰਦਾ ਹੈ, ਪਿੰਡ ਦੇ ਪਿੰਡ ਖਾਲੀ ਹੁੰਦੇ ਪਏ?
ਦੇਖੋ, ਲੋਕਾਂ ਦੇ ਪਰਿਵਾਰ ਸੈਟਲ ਹੈ।
ਹੂੰ
ਚੰਗੀ ਲਾਈਫ ਜੀਣ ਦੇ ਲਈ, ਦੁਨੀਆ ਦੇ ਜੀਵਨ ਦੇ ਵਿੱਚ ਅੱਗੇ ਵਧਣ ਲਈ, ਵੱਡੀਆਂ ਕਮਾਈਆਂ ਕਰਨ ਦੇ ਲਈ ਅੱਜ ਲੋਕ ਹੈ ਜਿਹੜੇ ਵਿਦੇਸ਼ਾਂ ਦੇ ਵਿੱਚ ਅਗਰ ਜਾ ਰਹੇ ਆ, ਮੈਨੂੰ ਤਾਂ ਇਹ 'ਚ ਕੋਈ ਹਰਜ ਵੀ ਨਹੀਂ ਹੈ।
ਹੂੰ
ਅਗਰ ਕੋਈ ਜਾਂਦਾ ਤਾਂ ਇੱਥੇ ਵੀ ਤਾਂ ਦੁਨੀਆ ਆਉਂਦੀ ਹੈ ਕੰਮ ਕਰਨ ਦੇ ਲਈ।
ਹੂੰ
ਬਿਹਤਰ ਆਪਸ਼ਨ, ਜ਼ਿੰਦਗੀ ਦੇ ਬਿਹਤਰ ਆਪਸ਼ਨ ਤਲਾਸ਼ਣ ਦੇ ਲਈ ਲੋਕ ਜਾਂਦੇ ਆ, ਇੱਧਰ ਉੱਧਰ ਵੀ ਜਾਂਦੇ ਆ।
ਹੂੰ
ਇਹ ਨਹੀਂ ਕਿ ਪੰਜਾਬ ਦੇ ਵਿੱਚ ਬਹੁਤ ਮਾੜੀ ਹਵਾ ਚੱਲ ਰਹੀ ਹੈ ਤਾਂ ਇਹਦੇ ਕਰਨਾ ਚੰਗਾ ਹੋਰ ਬਿਹਤਰ ਕਰਨ ਦੇ ਲਈ ਇਹ ਤਾਂ ਲੋਕਾਂ ਦੇ ਆਪਣੇ ਨਿੱਜੀ ਫੈਸਲੇ ਆ। ਇਹਦੇ ਤੇ ਤਾਂ ਮੈਂ ਉਹ ਵੀ ਪਰਿਵਾਰ ਦੇਖਿਆ ਕਿ ਜਿਹੜੇ ਬਾਹਰ ਜਾ ਕੇ ਵਾਪਸ ਆ ਗਏ ਆ।
ਹੂੰ
ਇਦਾਂ ਦੇ ਪਰਿਵਾਰ ਵੀ ਬਹੁਤ ਸਾਰੇ ਹੈਗੇ ਆ।
ਜੀ।
ਸੋ ਇਹ ਤਾਂ ਆਪਣੀ ਆਪਣੀ ਸੋਚ ਦੇ ਉੱਤੇ ਡਿਪੈਂਡ ਕਰਦਾ ਕਿ ਕਿਸੇ ਨੇ ਆਪਣੀ ਜ਼ਿੰਦਗੀ ਹੈ, ਉਹਨੂੰ ਕਿਸ ਤਰੀਕੇ ਦੇ ਨਾਲ ਜੀਣਾ।
ਹੂੰ। ਇੱਕ ਆਖਰੀ ਸਵਾਲ ਹੈ, ਪਿੰਡਾਂ 'ਚ ਕਿਹੋ ਜਿਹਾ ਰਿਸਪੌਂਸ ਮਿਲਦਾ ਪਿਆ? ਕਿਉਂਕਿ ਕਈ ਜਗ੍ਹਾ ਕਿਸਾਨ ਵਿਰੋਧ ਕਰ ਰਹੇ, ਦਿੱਕਤ ਪਰੇਸ਼ਾਨੀ ਆ ਰਹੀ ਹੈ ਕੈਂਪੇਨ ਕਰਨ 'ਚ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ।
ਹੂੰ
ਕਿਸਾਨ ਵਿਰੋਧ ਨਹੀਂ ਕਰ ਰਿਹਾ।
ਹੂੰ
ਕੁਝ ਲੀਡਰ ਹੋ ਸਕਦੇ ਆ ਜਿਹੜੇ ਕਿਸਾਨਾਂ ਦੇ ਜਿਹੜੇ ਵਿਰੋਧ ਕਰ ਰਹੇ ਆ।
ਹੂੰ
ਆਮ ਕਿਸਾਨ ਤਾਂ ਵਿਚਾਰਾ ਆਪਣੀ ਫਸਲ ਸਾਂਭਣ ਦੇ ਲੱਗਾ ਹੈ। ਆਪਣੀ ਫਸਲ ਦੀ ਜਿਹੜੀ ਉਹਨੇ ਮਿਹਨਤ ਕੀਤੀ ਹੈ ਪਿਛਲੇ ਚਾਰ ਪੰਜ ਮਹੀਨੇ, ਅੱਜ ਉਹ ਫਸਲ ਹੈ ਜਿਹੜੀ ਉਹਨੂੰ ਸਾਂਭ ਕੇ ਵਿਚਾਰਾ ਮਿਹਨਤ ਕਰ ਰਿਹਾ।
ਹੂੰ ਹੂੰ।
ਕਿਸਾਨ ਦੇ ਨਾਲ ਤਾਂ ਕੋਈ ਸਾਡਾ ਇਹੋ ਜਿਹੀ ਗੱਲ ਹੈ ਨਹੀਂ।